ਆਏ ਹਾਂ। ਉਦੋਂ ਆਪਾਂ ਬੇਨਤੀ ਕੀਤੀ ਸੀ, ਝੋਲੀ ਅੱਡੀ ਸੀ ਆਪਣੇ ਵੀਰਾਂ ਅੱਗੇ ਕਿ ਜਦੋਂ ਆਪਾਂ ਵਾਢੀ ਕਰਨੀ ਆ, ਉਦੋਂ ਆਪਾਂ ਆਪਣੀਆਂ ਬੀਬੀਆਂ ਭੈਣਾਂ ਨੂੰ ਇੱਥੇ ਭੇਜਿਓ, ਉਹਨਾਂ ਨੂੰ ਜਾ ਕੇ ਦੱਸਿਓ ਵੀ ਉੱਥੇ ਕੋਈ ਵੀ ਮੁਸ਼ਕਲ ਨਹੀਂ ਆ, ਉੱਥੇ ਬਹੁਤ ਇੱਜ਼ਤ ਮਾਣ ਸਤਿਕਾਰ ਮਿਲਦਾ, ਪ੍ਰਸ਼ਾਦਾ ਸੋਹਣਾ ਮਿਲਦਾ ਵਾ। ਤੇ ਮੇਰੇ ਵੀਰਾਂ ਭਰਾਵਾਂ ਨੇ ਜਾ ਕੇ ਇਹਨਾਂ ਨੇ ਮੇਰੀ ਜਿਹੜੀ ਅਪੀਲ ਆ ਉਹ ਬੀਬੀਆਂ ਨੂੰ ਕੀਤੀ ਤੇ ਤੁਸੀਂ ਵੇਖੋ ਵੀ ਵੱਡੀ ਗਿਣਤੀ ਵਿੱਚ ਇੱਥੇ ਬੀਬੀਆਂ ਪਹੁੰਚੀਆਂ ਨੇ, ਆਪਣੀ ਆਪਣੇ ਜਿਹੜੇ ਕਿਸਾਨ ਵੀਰ ਆ ਉਹਨਾਂ ਦੀ ਸਹਾਇਤਾ ਕੀਤੀ ਉਹਨਾਂ ਨੇ ਇੱਥੇ ਆ ਕੇ। ਮੈਨੂੰ ਬਹੁਤ ਹੀ ਖੁਸ਼ੀ ਆ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ ਇਹਨਾਂ ਆਪਣੀਆਂ ਬੀਬੀਆਂ ਭੈਣਾਂ ਦਾ ਕਿ ਕਿੰਨਾ ਆਪਣਾ ਜਿਹੜਾ ਕੀਮਤੀ ਸਮਾਂ ਵਾ ਉਹ ਇੱਥੇ ਆਪਣਾ ਕੱਢ ਕੇ ਤੇ ਇੱਥੇ ਆਈਆਂ ਵਾ। ਸਾਨੂੰ ਪਤਾ ਵਾ ਵੀ ਸਾਡੇ ਕਿੱਡੇ ਰੁਝੇਵੇਂ ਆ, ਪਰ ਅਸੀਂ ਆਪਣੀ ਨਸਲ ਤੇ ਫਸਲ ਬਚਾਉਣੀ ਆ। ਅਸੀਂ ਉਹਨਾਂ ਕੰਮਾਂ ਨੂੰ ਪਹਿਲ ਨਹੀਂ ਦੇਣੀ, ਅਸੀਂ ਇਹਨਾਂ ਦੋ ਕੰਮਾਂ ਨੂੰ ਪਹਿਲ ਦੇਣੀ ਆ। ਜੇ ਇਹ ਸਾਡੀ ਫਸਲ ਤੇ ਨਸਲ ਬਚ ਗਈ ਤਾਂ ਸਾਨੂੰ ਸਾਰਾ ਕੁਛ ਹੀ ਮਿਲ ਜਾਣਾ ਵਾ, ਤੇ ਜੇ ਸਾਡੀਆਂ ਇਹ ਦੋ ਚੀਜ਼ਾਂ ਨਾ ਬਚੀਆਂ ਤਾਂ ਸਾਡੇ ਕੋਲ ਕੁਛ ਵੀ ਨਹੀਂ ਰਹਿਣਾ। ਮੈਂ ਇਸ ਸਰਕਾਰ ਨੂੰ, ਮੋਦੀ ਨੂੰ, ਪੰਜਾਬ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੀ ਆ ਕਿ ਇਹ ਬੀਬੀਆਂ ਘਰਾਂ ਦੇ ਵਿੱਚ ਭਾਂਡੇ ਹੀ ਨਹੀਂ ਮਾਂਜ ਸਕਦੀਆਂ, ਇਹ ਸਰਕਾਰਾਂ ਵੀ ਮਾਂਜ ਸਕਦੀਆਂ ਜੇ। ਇਹ ਬੀਬੀਆਂ ਘਰਾਂ ਦੇ ਵਿੱਚ ਕੱਪੜਿਆਂ ਤੋਂ ਮੈਲ ਕੱਢਣੀਆਂ ਨਹੀਂ ਜਾਣਦੀਆਂ, ਇਹ ਸਰਕਾਰਾਂ ਦੀ ਮੈਲ ਵੀ ਕੱਢ ਸਕਦੀਆਂ ਜੇ। ਕਿਤੇ ਭੁੱਲੇ ਨਾ ਰਿਓ ਕਿ ਇਹ ਬੀਬੀਆਂ ਮਾਈਆਂ ਨੇ, ਬਜ਼ੁਰਗ ਨੇ, ਇਹਨਾਂ ਦੇ ਵਿੱਚ ਇੰਨੀ ਕੁ ਸ਼ਕਤੀ ਆ ਕਿ ਇਹ ਤੁਹਾਨੂੰ ਦੱਸ ਦੇਣਗੀਆਂ ਜਦੋਂ ਤੁਸੀਂ ਸਾਡੇ ਪਿੰਡਾਂ ਵਿੱਚ ਆਓਗੇ ਵੀ ਸਾਨੂੰ ਵੋਟ ਦਿਓ ਤੇ ਤੁਹਾਨੂੰ ਦੱਸਣਗੀਆਂ ਕਿ ਕਾਹਦੇ ਲਈ ਵੋਟ ਦਈਏ, ਕੀ ਕੀਤਾ ਜੇ ਤੁਸੀਂ ਸਾਡੇ ਵਾਸਤੇ। ਮੈਂ ਚਾਹੁੰਦੀ ਆ ਕਿ ਤੁਸੀਂ ਪਿੰਡਾਂ ਵਿੱਚ ਜਦੋਂ ਕੋਈ ਆਵੇ ਤਾਂ ਬੰਦਿਆਂ ਨੂੰ ਅੱਗੇ ਨਾ ਕਰਿਓ, ਆਪ ਝੰਡੇ ਚੁੱਕ ਕੇ ਉਹਨਾਂ ਨੂੰ ਸਵਾਲ ਕਰਿਓ। ਉਹਨਾਂ ਦੀ ਹਿੰਮਤ ਨਹੀਂ ਹੋਣੀ ਸਾਡੇ ਪਿੰਡ ਵਿੱਚ ਵੜਨ ਦੀ, ਉਹ ਸਾਡੇ ਕੋਲ ਵੋਟ ਮੰਗ ਹੀ ਨਹੀਂ ਸਕਦੇ। ਇੰਨਾ ਖਿਆਲ ਰੱਖਿਓ, ਜੇ ਅਸੀਂ ਜਾਗਰੂਕ ਆ ਤਾਂ ਸਾਰਾ ਪਰਿਵਾਰ ਜਾਗਰੂਕ ਆ, ਸਾਰਾ ਪਿੰਡ ਜਾਗਰੂਕ ਆ, ਸਾਰਾ ਪੰਜਾਬ ਜਾਗਰੂਕ ਆ, ਸਿਰਫ ਬੀਬੀਆਂ ਦੇ ਸਿਰ ਤੇ।
ਸਤਿ ਸ੍ਰੀ ਅਕਾਲ।
ਨਾਰੀ ਸ਼ਕਤੀ ਵਿੱਚ ਬਹੁਤ ਬਲ ਆ। ਜਿਵੇਂ ਸਾਡੇ ਸਭਰਾ ਸਾਹਿਬ ਨੇ ਦੱਸਿਆ ਵਾ ਕਿ ਅਸੀਂ ਕਿਹਦੀਆਂ ਵਾਰਸਾਂ ਵਾਂ, ਅਸੀਂ ਮਾਈ ਭਾਗ ਕੌਰ ਦੀਆਂ ਵਾਰਸਾਂ ਵਾਂ ਤੇ ਵਾਰਸਾਂ ਬਣ ਕੇ ਰਹੀਏ। ਆਪਣੀਆਂ ਅੱਗੇ ਬੱਚੀਆਂ ਨਾ ਜਿਹੜੀਆਂ ਉਹਨਾਂ ਨੂੰ ਵੀ ਬਣਾਈਏ, ਆਪਾਂ ਉਹਨਾਂ ਨੂੰ ਸੋਹਲ ਨਾ ਬਣਾਈਏ, ਉਹਨਾਂ ਨੂੰ ਦੱਸੀਏ ਕਿ ਅਸੀਂ ਪਿੱਛੋਂ ਕਿਸ ਕੌਮ ਦੀਆਂ ਵਾਰਸਾਂ ਵਾਂ। ਉਹਨਾਂ ਨੂੰ ਲੜਨ ਦੀ ਜਾਚ ਦੱਸੋ, ਉਹਨਾਂ ਨੂੰ ਫੋਨ ਨਾ ਫੜਾਓ, ਉਹਨਾਂ ਨੂੰ ਘਰਾਂ ਦੇ ਕੰਮ ਵੀ ਸਿਖਾਓ ਤੇ ਉਹਨਾਂ ਨੂੰ ਲੜਨ ਦੀ ਸ਼ਕਤੀ ਵੀ ਦਿਓ। ਕਦੀ ਵੀ ਉਹਨਾਂ ਨੂੰ ਇਹ ਨਾ ਦੱਸੋ ਕਿ ਤੁਸੀਂ ਕੁੜੀਆਂ ਜੇ, ਤੁਸੀਂ ਉਹਨਾਂ ਨੂੰ ਇਹ ਦੱਸੋ ਤੁਸੀਂ ਬੰਦਿਆਂ ਤੋਂ ਵੀ ਉੱਤੇ ਜੇ, ਮੁੰਡਿਆਂ ਤੋਂ ਵੀ ਉੱਤੇ ਜੇ। ਉਹਨਾਂ ਨੂੰ ਮਜ਼ਬੂਤ ਬਣਾਓ, ਸੋਹਲ ਨਾ ਬਣਾਓ। ਜੇ ਤੁਸੀਂ ਚਾਹੁੰਦੀਆਂ ਜੇ ਕਿ ਸਾਡਾ ਜਿਹੜਾ ਮਾਈ ਭਾਗ ਕੌਰ ਦਾ ਨਾਂ, ਮਾਤਾ ਗੁਜਰ ਕੌਰ ਦਾ ਨਾਂ ਬਣਿਆ ਰਵੇ, ਆਪਣੀਆਂ ਬੱਚੀਆਂ ਨੂੰ ਤਾਕਤਵਰ ਬਣਾਓ।
ਇਸੇ ਇੰਨੀਆਂ ਹੀ ਗੱਲਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ, ਵੀਰਾਂ ਦਾ, ਭੈਣਾਂ ਦਾ ਬਹੁਤ ਹੀ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੱਥੇ ਪਹੁੰਚੇ। ਇੱਕ ਗੱਲ ਹੋਰ ਜਾ ਕੇ ਬੀਬੀਆਂ ਨੂੰ ਦੱਸਿਓ, ਆਪਣਾ ਇਹ ਜਿਹੜਾ ਚੈਨਲ ਕਹਿੰਦੇ ਨੇ, ਸਵਰਾਜ ਸਾਹਿਬ ਵੀ ਕਹਿੰਦੇ ਕਿ ਸਾਡਾ ਜਿਹੜਾ ਇਹ ਆਪਾਂ ਇੱਥੇ ਗੱਲਬਾਤ ਕਿੱਦਾਂ ਪਹੁੰਚੂਗੀ। ਪਿਛਲੇ ਵਾਰ ਇੱਕ ਬਜ਼ੁਰਗ ਨੇ ਕਿਹਾ ਕਿ ਇਹਨਾਂ ਬੀਬੀਆਂ ਨੂੰ ਜ਼ਰੂਰ ਦੱਸਿਆ ਕਰੋ, ਪਰ ਉਹਨਾਂ ਨੇ ਗੱਲ ਉਲਟ ਜੀ ਕਰਤੀ, ਥੋੜੀ ਸਿੱਧੀ ਨਹੀਂ ਕਹੀ ਕਿ ਗੁੱਸਾ ਨਾ ਕਰਨ। ਅਸੀਂ ਗੁੱਸਾ ਨਹੀਂ ਕਰਦੇ। ਉਹਨਾਂ ਦਾ ਕਹਿਣ ਦਾ ਮਤਲਬ ਸੀ ਕਿ ਜੇ ਇਹਨਾਂ ਬੀਬੀਆਂ ਕੋਲ ਗੱਲ ਚਲੇ ਗਈ ਤਾਂ ਸਾਰੇ ਹੀ ਇੰਡੀਆ ਵਿੱਚ ਚਲੀ ਜਾਊਗੀ।
ਸਤਿ ਸ੍ਰੀ ਅਕਾਲ।
ਸਾਨੂੰ ਬੀਬੀਆਂ ਭੈਣਾਂ ਨੂੰ ਇਹ ਕਹਿੰਦੇ ਨੇ ਆਜ ਤੱਕ ਦਾ ਚੈਨਲ ਆ, ਤੇ ਆਪਾਂ ਆਜ ਤੱਕ ਦਾ ਚੈਨਲ ਬਣ ਕੇ ਵਿਖਾਉਣਾ। ਆਪਾਂ ਆਪਣੀ ਇੱਥੋਂ ਦੀ ਜੋ ਵੀ ਸਾਨੂੰ ਸਿੱਖਣ ਨੂੰ ਮਿਲਦਾ, ਕੀ ਸਾਡੇ ਕਾਨੂੰਨ ਨੇ, ਕੀ ਅਸੀਂ ਲੈਣੇ ਨੇ, ਕੀ ਮੰਗਾਂ ਨੇ, ਉਹ ਸਾਰੀਆਂ ਜਾ ਕੇ ਆਪਣੇ ਰਿਸ਼ਤੇਦਾਰਾਂ ਨੂੰ ਪਿੰਡਾਂ ਦੇ ਵਿੱਚ ਦੱਸਣੀਆਂ ਵਾ। ਅਸੀਂ ਉਹਨਾਂ ਨੂੰ ਦੱਸਣਾ ਕਿ ਅਸੀਂ ਭਾਜਪਾ ਦਾ ਬਾਈਕਾਟ ਕਿਵੇਂ ਕਰਨਾ।
ਸਤਿ ਸ੍ਰੀ ਅਕਾਲ।
ਤੇ ਇਹ ਚੈਨਲ ਜਦੋਂ ਆਪਾਂ ਭੋਗਾਂ ਤੇ ਜਾਂਦੇ ਆ, ਵਿਆਹਾਂ ਸ਼ਾਦੀਆਂ ਤੇ ਜਾਂਦੇ ਆ, ਗੁਰਦੁਆਰਿਆਂ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਸਿਰਫ ਇਹੋ ਹੀ ਚੈਨਲ ਚੱਲੇ ਕਿ ਉੱਥੇ ਕੀ ਹੋਇਆ, ਕੀ ਅਸੀਂ ਸਿੱਖ ਕੇ ਆਈਆਂ, ਤੇ ਤੁਹਾਡੀ ਵਾਰੀ ਅੱਗੋਂ ਜਾਣ ਦੀ, ਕੀ ਤੁਸੀਂ ਜਾ ਕੇ ਉੱਥੇ ਸਿੱਖਣਾ, ਫੇਰ ਤੁਸੀਂ ਸਾਨੂੰ ਆ ਕੇ ਦੱਸਣਾ ਕਿ ਕੀ ਤੁਸੀਂ ਉੱਥੋਂ ਸੁਣ ਕੇ ਆਏ ਹੋ। ਇਸ ਕਰਕੇ ਇਹ ਚੈਨਲ ਸਾਡਾ ਬਹੁਤ ਲੰਬਾ ਚੱਲ ਜਾਣਾ ਤੇ ਅਸੀਂ ਇਹ ਮੋਰਚਾ ਜਿੱਤਾਂਗੇ। ਮੈਂ ਹਰਿਆਣਾ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਬੱਚੇ ਤੁਸੀਂ ਸਾਡੇ ਫੜੇ ਆ, ਇਹ ਸਾਨੂੰ ਛਡਾਉਣੇ ਆਉਂਦੇ ਆ। ਜੇ ਅਸੀਂ ਆਪਣੇ ਬੱਚਿਆਂ ਨੂੰ ਪੈਦਾ ਕਰ ਸਕਦੇ ਹਾਂ, ਜੇ ਅਸੀਂ ਉਹਨਾਂ ਅਸੀਂ ਉਹਨਾਂ ਨੂੰ ਉਹਨਾਂ ਲਈ ਲੜ ਸਕਦੇ ਹਾਂ, ਅਸੀਂ ਉਹਨਾਂ ਲਈ ਜਾਨ ਵੀ ਦੇ ਸਕਦੇ ਹਾਂ। ਜੇ ਸਾਨੂੰ ਲੋੜ ਪਈ ਸਾਡੇ ਉਹਨਾਂ ਤਿੰਨ ਬੱਚਿਆਂ ਨੂੰ ਛਡਾਉਣ ਦੀ, ਤਾਂ ਅਸੀਂ ਸਖਤ ਤੋਂ ਸਖਤ ਕਦਮ ਚੁੱਕਾਂਗੀਆਂ। ਇਹ ਵੇਖ ਲੈਂਦਾ ਰਵੇ ਆਪਣੀ ਸਰਕਾਰ ਹਰਿਆਣਾ ਕਿ ਇਹਨਾਂ ਬੀਬੀਆਂ ਵਿੱਚ ਦਮ ਨਹੀਂ, ਤੁਹਾਨੂੰ ਦਮ ਦਿਖਾ ਦਿਆਂਗੇ ਤੇ ਆਪਣੇ ਬੱਚੇ ਛੁਡਾ ਕੇ ਫੇਰ ਇੱਥੋਂ ਜਾਵਾਂਗੇ।
ਸਤਿ ਸ੍ਰੀ ਅਕਾਲ।
ਇਸ ਕਰਕੇ ਤਿਆਗ ਤੋਂ ਕੰਮ ਸਾਰੇ। ਜੇ ਅਸੀਂ ਸਾਡੇ ਬੱਚੇ ਹੋਣਗੇ ਤਾਂ ਅਸੀਂ ਹੈਗੇ ਆ, ਤੇ ਜੇ ਸਾਡੇ ਬੱਚੇ ਸੁਰੱਖਿਅਤ ਨਹੀਂ ਤਾਂ ਕੁਝ ਵੀ ਨਹੀਂ। ਬਸ ਇੰਨੀਆਂ ਕੀ ਗੱਲਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।